ਪ੍ਰਿਸ਼ਟਾਚਾਰ ਦੇ ਦੋਸ਼ਾ ਤਹਿਤ ਗ੍ਰਿਫਤਾਰ ਕੀਤੇ ਗਏ ਵਿਧਾਇਕ ਰਮਨ अरोड़ा ਨੂੰ ਅੱਜ ਵਿਜੀਲੈਂਸ ਦੀ ਟੀਮ ਵੱਲੋਂ ਜਲੰਧਰ ਜ਼ਿਲ੍ਹਾ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਇਸ ਦੌਰਾਨ ਅਦਾਲਤ ਵੱਲੋਂ ਵਿਧਾਇਕ ਨੂੰ 5 ਦਿਨਾਂ ਦੇ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। ਪੁਲਿਸ ਵੱਲੋਂ ਵਿਧਾਇਕ ਦੇ ਰਿਮਾਂਡ ਲਈ 10 ਦਿਨਾਂ ਦੀ ਪੇਸ਼ਕਸ਼ ਕੀਤੀ ਗਈ ਸੀ ਪਰ ਅਦਾਲਤ ਵੱਲੋਂ 5 ਦਿਨ ਦਾ ਰਿਮਾਂਡ ਦਿੱਤਾ ਗਿਆ ਹੈ। ਉਹਦੇ ਚ ਵਿਜੀਲੈਂਸ ਵਾਲਿਆਂ ਦੀ ਦਲੀਲ ਇਹ ਸੀ ਕਿ ਜਿਹੜਾ ਸੁਖਦੇਵ ਅਸਿਸਟੈਂਟ ਟਾਊਨ ਪਲੈਨਰ ਹੈਗਾ ਜਿਹੜਾ ਪਹਿਲਾਂ ਤੋਂ ਫੜਿਆ ਹੋਇਆ ਹੈਗਾ ਉਹਨੇ ਬਿਆਨ ਦਿੱਤਾ ਕਿ ਜਦੋਂ ਮੈਂ ਇਹਨਾਂ ਦੇ ਘਰ ਜਾਂਦਾ ਸੀਗਾ ਪੁਲਿਸ ਕਸਟਡੀ ਵਿੱਚ ਉੱਥ ਕਾਫੀ ਲੋਕ ਇਧਰ ਬੈਠੇ ਹੁੰਦੇ ਸੀਗੇ ਬੀਗਿਆ ਐਮਐਲਏ ਔਰ ਇਹ ਉਹਨਾਂ ਨੂੰ ਕਹਿੰਦਾ ਹੁੰਦਾ ਸੀਗਾ ਜੀ ਸਾਡੇ ਆਪਣੇ ਬੰਦੇ ਹੈਗੇ ਆ ਇਹਨਾਂ ਦੇ ਨੋਟਿਸ ਬਾਰੇ ਧਿਆਨ ਰੱਖਿਓ ਇਸ ਤੋਂ ਇਲਾਵਾ ਉਸਨੇ ਕੁਝ ਨਹੀਂ ਕਿਹਾ ਵੀ ਮੇਰੇ ਸਾਹਮਣੇ ਕੋਈ ਰਿਸ਼ਵਤੀ ਗੱਲ ਹੋਈ ਜਾਂ ਮੇਰੇ ਥਰੂ ਕੋਈ ਰਿਸ਼ਵਤੀ ਗੱਲ ਹੋਈ ਜਾਂ ਇਹਨਾਂ ਨੇ ਕੋਈ ਪੈਸੇ ਮੰਗੇ ਜਾਂ ਮੈਂ ਕੋਈ ਪੈਸੇ ਦਿਵਾਏ ਐਹੋ ਜੀ ਕੋਈ ਐਵਿਡੈਂਸ ਨਹੀਂ ਆਇਆ ਅਸੀਂ ਇਸ ਕੇਸ ਨੂੰ ਕਿਵੇਂ ਅੰਡਰਸਟੈਂਡ ਕਰਦੇ ਹਾਂ ਮੈਂ ਤਾਂ ਇਸ ਨੂੰ ਅੰਡਰਸਟੈਂਡ ਕਰਦਾ ਜੀ ਮੈਨੂੰ ਤੇ ਜੋ ਸਰਕਮਸਟੈਂਸਸ ਕੋਈ ਕਰ ਸਕਦੇ ਆ ਜੀ ਕੋਈ ਪਰਸਨਲ ਰੋਜ ਤਾਂ ਹੁੰਦੀ ਨਹੀਂ ਅਖਬਾਰਾਂ ਦੇ ਵਿੱਚ ਕੁਝ ਦਿਨ ਤੋਂ ਆ ਰਿ ਸੋ so, 15 ਦਿਨ ਪਹਿਲਾਂ ਹੀ ਉਹਨਾਂ ਨੇ ਇਹਨਾਂ ਦੀ ਸਿਕਿਉਰਿਟੀ ਵਿਦਡਰ ਕਰ ਲਈ ਸੀਗੀ। ਤੇ ਹੁਣ ਜਦੋਂ ਫਿਰ ਸੁਖਦੇਵ ਸਿੰਘ ਵਾਲਾ ਪਰਚਾ ਐਫ ਆਈ ਆਰ 123 ਜਿਹੜੀ ਹੋਈ ਹੈਗੀ ਆ ਦਰਜ ਹੋਈ ਆ। ਉਹਦੇ ਵਿੱਚ ਤਾਂ ਕਿਸੇ ਦਾ ਨਾਂ ਹੀ ਨਹੀਂ ਹੈ ਨੀਗਾ। ਉਹਦੇ ਵਿੱਚ ਇੱਕ ਬਿਲਡਰ ਐਸੋਸੀਏਸ਼ਨ ਹੈਗੀ ਆ ਉਹਨਾਂ ਨੇ ਕਹੀ ਸਾਡੇ ਇੱਕ ਮੈਂਬਰ ਕੋਲੋਂ ਸੁਖਦੇਵ ਨੇ 30000 ਰੁਪਏ ਦੀ ਮੰਗ ਕੀਤੀ ਆ। ਨਾ ਉਸ ਬੰਦੇ ਦਾ ਨਾਂ ਆ। ਨਾ ਕੋਈ ਡੇਟ ਆ ਕਦੋਂ ਮੰਗ ਕੀਤੀ ਹੈਗੀ ਆ। ਨਾ ਕੋਈ ਹੈਗਾ ਉਹਨੇ ਕਿਸੇ ਨੂੰ ਪੈਸੇ ਦਿੱਤੇ ਹੈਗੇ ਆ। ਇਸ ਦੋਸ਼ੀ ਦਾ ਨਾਂ ਐਮ ਐਲ ਏ ਸਾਹਿਬ ਦਾ ਨਾ ਐਫ ਆਈ ਆਰ 'ਚ ਨਾ ਹੈਗਾ ਕਿਤੇ। ਪਰ ਕੁਛ ਹੈ ਹੀ ਨਹੀਂ ਇਹਨਾਂ ਦੇ ਕੋਲ ਜਿਹੜੇ ਜੁਐਲਰੀ ਕ ਕ੍ਰੈਂਸੀ ਨੋਟਸ ਕਹਿੰਦੇ ਆ ਉਹ ਜਦੋਂ ਇਲੈਕਸ਼ਨ ਵਾਸਤੇ ਨੋਮੀਨੇਸ਼ਨ ਫਾਈਲ ਕੀਤਾ ਸੀ ਇਹਨਾਂ ਨੇ ਉਹਦੇ ਵਿੱਚ ਜਿਹੜੀ ਐਸੈਟਸ ਦੀ ਲਿਸਟ ਦਿੱਤੀ ਸੀ ਇਹ ਸਾਰਾ ਕੁਝ ਉਹਦੇ ਵਿੱਚ ਮੈਂਸ਼ਨ ਹੈਗਾ ਸੋ ਇਹ ਗਿਆ ਨਹੀਂ ਜਾ ਸਕਦਾ ਵੀ ਇਹ ਹਿਕਵਿਟਿਸ਼ਨ ਦੇ ਬਾਰੇ ਵੀ ਕਿਹਾ ਸੀਗਾ ਕਿ ਕੁਝ 1 ਕਿਲੋ ਦੇ ਕਰੀਬ ਸੋਨਾ ਉਹਦੀ ਗੱਲ ਹੀ ਕਰ ਰਿਹਾ ਸੋਨਾ ਨਹੀਂ ਜੁਐਲਰੀ ਸੀਗੀ ਸੋਨੇ ਚਾਂਦੀ ਦੀ ਜੁਐਲਰੀ ਸੀਗੀ ਉਹ ਉਹ ਸਾਰੀ ਜੁਐਲਰੀ ਸਾਡੀ ਉਸ ਲਿਸਟ ਦੇ ਵਿੱਚ ਮੈਂਸ਼ਨ ਹੈ ਜਿਹੜੀ ਇਲੈਕਸ਼ਨ ਤੋਂ ਪਹਿਲਾਂ ਇਹਨਾਂ ਨੇ ਦਿੱਤੀ ਹੋਈ ਸੀ ਐਂਡ ਹੀ ਇਜ਼ ਦੇਖੋ ਕਾਫੀ ਚਾਰ ਪੰਜ ਦੁਕਾਨਾਂ ਨੇ ਫੈਕਟਰੀ ਹੈ ਕੱਪੜੇ ਦੀ ਇਹ ਨਾਲ ਦੀ तकरीबन 3 ਕਰੋੜ ਦੀ ਇਹਦੀ ਟਰਨਓਵਰ ਹੈਗੀ ਆ ਕੋਈ ਐਸੀ ਗੱਲ ਨਹੀਂ ਕਿਉਂਕਿ ਸਾਰੀਆਂ ਚੀਜ਼ਾਂ ਪਹਿਲਾਂ ਅਸੀਂ ਲਿਸਟ ਵਿੱਚ ਇਲੈਕਸ਼ਨ ਤੇ ਦਿੱਤੀਏ ਇਹ ਕਹੀ ਨਹੀਂ ਜਾ ਸਕਦਾ ਹੁਣ ਨਹੀਂ ਕਹਿ ਸਕਦੇ ਕਿ ਅਸੀਂ ਰਿਸ਼ਤ ਵਿੱਚ ਚੁਪੈ ਸਮਾਏ ਕੱਲੀ ਜਿਹਨੇ ਅੰਦਰ ਮਾਨ ਮਿਲਿਆ ਤਾਂ 5 ਦਿਨ ਦਾ 10 ਦਿਨ ਦਾ ਮੈਂ ਕਿਹਾ ਸੀ 5 ਦਿਨ ਦਾ